ਤੁਸੀਂ ਕਦੇ ਸੋਚਿਆ ਹੈ ਕਿ maharaja ranjit singh ਦੇ ਬਾਅਦ ਕਿਸ ਰਾਜੇ ਨੇ ਰਾਜ ਕੀਤਾ? ਇਹ ਯੋਧੇ ਨੂੰ ਭਾਵੇਂ ਘੱਟ ਲੋਕ ਜਾਣਦੇ ਹਨ, ਪਰ ਇਸ ਦੀ ਨਰਮਤਾ ਵਿੱਚ ਬਹੁਤ ਸ਼ਕਤੀ ਸੀ। ਮਹਾਰਾਜਾ ਖੜਗ ਸਿੰਘ। ਮਹਾਰਾਜਾ ਖੜਗ ਸਿੰਘ ਦਾ ਜਨਮ ਅਠਾਰਾਂ ਸੌ ਇੱਕ ਈਸਵੀ ਵਿੱਚ ਹੋਇਆ। ਇਹ ਮਹਾਰਾਜਾ ਰਣਜੀਤ ਸਿੰਘ ਦੇ ਵੱਡੇ ਪੁੱਤਰ ਸਨ। ਮਹਾਰਾਜਾ ਖੜਗ ਸਿੰਘ ਨੇ ਕਈ ਜੰਗਾਂ ਵਿੱਚ ਹਿੱਸਾ ਲਿਆ, ਖਾਸ ਕਰਕੇ ਕਾਬੁਲ, ਪੇਸ਼ਾਵਰ ਅਤੇ ਕਸ਼ਮੀਰ ਦੀਆਂ ਜੰਗਾਂ ਵਿੱਚ। ਉਹਨਾਂ ਨੂੰ ਸਿਰਫ ਸਿਪਾਹੀ ਜਿੰਨਾ ਨਹੀਂ, ਬਲਕਿ ਇੱਕ ਠੰਡੇ ਮਿਜਾਜ ਵਾਲਾ, ਮਰਿਆਦਾਵਾਨ ਅਤੇ ਧਾਰਮਿਕ ਰਾਜਕੁਮਾਰ ਮੰਨਿਆ ਜਾਂਦਾ ਸੀ। ਅਠਾਰਾਂ ਸੌ ਉਨਤਾਲੀ ਈਸਵੀ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਦੇਹਾਂਤ ਹੋਇਆ ਤਾਂ ਖੜਗ ਸਿੰਘ ਨੇ ਰਾਜ ਸੰਭਾਲਿਆ, ਪਰ ਇਹ ਰਾਜ ਜ਼ਿਆਦਾ ਟਾਈਮ ਨਹੀਂ ਚੱਲਿਆ। ਅੰਦਰੂਨੀ ਸਿਆਸਤ, ਦਰਬਾਰੀ ਸਾਜ਼ਿਸ਼ਾਂ ਅਤੇ ਭਰੋਸੇਯੋਗ ਲੀਡਰਸ਼ਿਪ ਦੀ ਘਾਟ ਕਾਰਨ ਉਹ ਜ਼ਿਆਦਾ ਟਾਈਮ ਰਾਜ ਨਹੀਂ ਕਰ ਸਕੇ। ਹੈਰਾਨੀ ਦੀ ਗੱਲ ਇਹ ਹੈ ਕਿ ਉਹਨਾਂ ਨੇ ਆਪਣੇ ਅਹੁਦੇ ਨੂੰ ਕਦੇ ਹੰਕਾਰ ਨਹੀਂ ਬਣਨ ਦਿੱਤਾ। ਉਹ ਚੁੱਪਚਾਪ ਰਾਜ ਤੋਂ ਹਟੇ ਅਤੇ ਬਾਕੀ ਦੀ ਉਮਰ ਧਾਰਮਿਕ ਜੀਵਨ ਵਿੱਚ ਲੰਘਾਈ। ਸਿੱਖ ਇਤਿਹਾਸ ਵਿੱਚ ਮਹਾਰਾਜਾ ਖੜਗ ਸਿੰਘ ਇੱਕ ਅਜਿਹਾ ਪਾਤਰ ਸਨ ਜਿਨ੍ਹਾਂ ਦੀ ਬਾਤ ਕਦੇ ਜ਼ੋਰ ਨਾਲ ਨਹੀਂ ਹੋਈ, ਪਰ ਉਹ ਇੱਕ ਸੋਹਣੀ ਸ਼ਖਸੀਅਤ ਅਤੇ ਨਿਮਰ ਜਵਾਬਦਾਰ ਰਾਜਕੁਮਾਰ ਰਹੇ ਸਨ। ਅਜਿਹੀਆਂ ਹੋਰ ਧਾਰਮਿਕ ਵੀਡੀਓ ਦੇਖਣ ਲਈ ਸਾਡਾ ਚੈਨਲ history of punjab ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।